ਤੇ ਆਪਾਂ ਜੀ ਮਲੇਰਕੋਟਲਾ ਤੋਂ ਇੱਕ ਵਾਰੀ ਫੇਰ ਕਮਾਲ ਦੀ ਵੀਡੀਓ, ਤੁਹਾਡੇ ਫਾਇਦੇ ਵਾਲੀ ਵੀਡੀਓ ਲੈ ਕੇ ਹਾਜ਼ਰ ਹਾਂ। ਆਪਾਂ ਜੁੜੇ ਹਾਂ ਜੀ ਮਲੇਰਕੋਟਲਾ, ਜਿਹੜਾ ਜਰਗ ਚੌਂਕ ਤੋਂ ਸਰਹੰਦੀ ਗੇਟ ਵੱਲ ਨੂੰ ਰੋਡ ਜਾਂਦਾ। ਆਹ ਸਾਹਮਣੇ ਸਰਹੰਦੀ ਗੇਟ ਤੁਸੀਂ ਦੇਖ ਰਹੇ ਹੋ, ਰੌਣਕਾਂ ਦੇਖ ਰਹੇ ਹੋ, ਤੇ ਇੱਥੇ ਦਸਤਰਖਾਨ ਦੇ ਬਿਲਕੁਲ ਸਾਹਮਣੇ ਆ ਜਿਹੜੀ ਬਿਲਡਿੰਗ ਆ, ਇਹਦੇ ਵਿੱਚ ਇੱਕ ਨਵਾਂ ਸ਼ੋਰੂਮ ਓਪਨ ਹੋਣ ਜਾ ਰਿਹਾ। ਕਾਹਦਾ ਸ਼ੋਰੂਮ ਆ ਉਹ, ਆਜੋ ਅੱਗੇ ਆਜੋ, ਤੁਹਾਨੂੰ ਦਿਖਾਉਣੇ ਆ। ਸ਼ੋਰੂਮ ਹੈ, ਉਹਦਾ ਨਾਮ ਹੈਗਾ ਜੀ ਰਾਣੀ ਬੈਗਸ ਐਂਡ ਟੌਇਜ਼। ਕਹਿੰਦੇ ਇਹਨਾਂ ਕੋਲੇ ਬਹੁਤ ਵਧੀਆ ਬੈਗਸ ਤੇ ਬਹੁਤ ਕਮਾਲ ਦੇ ਟੌਇਜ਼ ਇਹਨਾਂ ਨੇ ਕਲੈਕਸ਼ਨ ਖਾਸ ਕਰਕੇ ਕੀਤੀ। ਦੇਖ ਲਓ, ਬਹੁਤ ਅੱਛੀ ਕਲੈਕਸ਼ਨ। ਅਸੀਂ ਪਹਿਲਾਂ ਵੀ ਇਹਨਾਂ ਕੋਲੇ ਆ ਕੇ ਗਏ ਹਾਂ, ਬਹੁਤ ਅੱਛੀ ਕਲੈਕਸ਼ਨ ਟੌਇਜ਼ ਦੀ ਤੇ ਬੈਗਸ ਦੀ ਇਹਨਾਂ ਕੋਲੇ ਹੈਗੀ ਆ। ਬਾਕੀ ਜਾਣਕਾਰੀ ਆਪਾਂ ਵੀਰੇ ਉਹਨਾਂ ਤੋਂ ਲੈ ਰਹੇ ਹਾਂ। ਹੋਰ ਵੀਰੇ, ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਜੀ, ਤੁਸੀਂ ਜਿਹੜਾ
ਸ਼ੁਕਰੀਆ ਭਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜਿਹੜਾ ਸ਼ੋਰੂਮ ਓਪਨ ਕਰ ਰਹੇ ਹੋ। ਅੱਛਾ, ਹੁਣ ਮੈਨੂੰ ਐਂ ਦੱਸੋ ਵੀ ਕਿਸ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਆਪਣੇ ਕੋਲ ਹੁੰਦੀ ਆ?
ਆਪਣੇ ਕੋਲ ਤੁਹਾਨੂੰ ਟੋਇਜ਼ ਮਿਲਣਗੇ ਅੱਛੀ ਕੁਆਲਿਟੀ ਦੇ, ਜਿਹੜੇ ਤੁਹਾਨੂੰ ਉਰੇ ਮਲੇਰਕੋਟਲੇ 'ਚ ਕਿਤੇ ਨਹੀਂ ਮਿਲਣਗੇ। ਤੁਹਾਨੂੰ ਇਹੋ ਜਿਹੀ ਵੈਰਾਈਟੀ ਦੂੰਗਾ ਮੈਂ ਜਿਹੜੀ ਕਿ ਤੁਹਾਨੂੰ ਕੁਆਲਿਟੀ 'ਚ ਹੋਊਗੀ ਪੂਰੀ।
ਠੀਕ ਹੈ, ਕੁਆਲਿਟੀ ਜਾਊਗੀ। ਮਤਲਬ ਬੱਚਿਆਂ ਦੀ ਆਦਤ ਹੁੰਦੀ ਹੈ ਨਾ ਟੌਇਜ਼ ਭਗਾ ਭਗਾ ਕੇ ਮਾਰਨਾ, ਮਤਲਬ ਟੁੱਟੂਗਾ ਨਹੀਂ।
ਹਾਂਜੀ, ਟੁੱਟੂਗਾ ਨਹੀਂ, ਟੁੱਟੂਗਾ ਨਹੀਂ, ਕੁਆਲਿਟੀ ਹੋਊਗੀ ਤੁਹਾਨੂੰ ਵਧੀਆ।
ਠੀਕ ਹੈ, ਵਧੀਆ ਕੁਆਲਿਟੀ ਚ ਟੌਏ ਮਿਲਣਗੇ।
ਹਾਂਜੀ, ਤੇ ਉਸ ਤੋਂ ਇਲਾਵਾ ਸਾਡੇ ਕੋਲ ਪਰਸਾਂ ਦੀ ਬਹੁਤ ਅੱਛੀ ਵੈਰਾਈਟੀ ਹੋਊਗੀ। ਜਿਵੇਂ ਐਨ ਆਰ ਆਈ ਕਸਟਮਰ ਆਉਂਦੇ ਨੇ ਸਾਡੇ ਕੋਲ, ਜਾਂ ਆਪਣਾ ਕੈਨੇਡਾ ਵਗੈਰਾ ਦਾ ਅੱਜ ਕੱਲ੍ਹ ਬਹੁਤ ਚੱਲ ਰਿਹਾ ਟ੍ਰੈਂਡ, ਵਿਆਹ ਸ਼ਾਦੀਆਂ ਵਾਲੇ ਪਸ ਕਸਟਮਰ ਆ ਗਏ ਜਾਂ ਕੋਈ ਵੀ ਐਨ ਆਰ ਆਈ ਕਸਟਮਰ ਆਉਂਦਾ, ਉਹ ਸਾਡੇ ਕੋਲ ਆ ਕੇ ਵਿਜ਼ਿਟ ਕਰੇ, ਅਸੀਂ ਤੁਹਾਨੂੰ ਅੱਛੀ ਕੁਆਲਿਟੀ ਦੇਵਾਂਗੇ।
ਜਿਵੇਂ ਵਿਆਹ ਸ਼ਾਦੀਆਂ ਵਾਲੇ ਕਸਟਮਰ ਹੁੰਦੇ ਨੇ ਨਾ,
ਪਰਸਾਂ ਦੇ ਵਿੱਚ ਵੀ ਤੁਹਾਨੂੰ ਹਰ ਚੀਜ਼ ਮਿਲੂਗੀ, ਸਲਿੰਗ ਬੈਗਸ ਤੋਂ ਲੈ ਕੇ ਮੀਡੀਅਮ ਪਰਸ ਤੋਂ ਲੈ ਕੇ ਟੋਟ ਬੈਗ ਤੋਂ ਲੈ ਕੇ ਹਰ ਇੱਕ ਚੀਜ਼ ਮਿਲੂਗੀ। ਅੱਜ ਕੱਲ੍ਹ ਚੱਲ ਰਹੇ ਨੇ ਬੱਚੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਰਿਮੋਟ ਵਾਲੀਆਂ ਕਾਰਾਂ, ਰਿਮੋਟ ਵਾਲੇ ਟੋਇਜ਼, ਹਰ ਬੱਚਾ ਕਹਿ ਰਿਹਾ ਵੀ ਲੈ ਕੇ ਦਿਓ। ਤੁਹਾਨੂੰ ਉਹ ਚੀਜ਼ਾਂ ਜਿੰਨੀ ਅੱਛੀ ਕੁਆਲਿਟੀ ਮਿਲੂਗੀ, ਸਾਰਾ ਸਾਡਾ ਸੈਕਸ਼ਨ ਪੂਰਾ ਤੁਹਾਨੂੰ ਉਹਦਾ ਹੀ ਮਿਲੇਗਾ।
ਠੀਕ,
ਸਾਰੀ ਪ੍ਰੀਮੀਅਮ ਕੁਆਲਿਟੀ ਹੈ। ਇਹ ਸਾਰੀ ਚੱਲਣਗੇ ਬੈਟਰੀ ਨਾਲ, ਕੁਝ ਕੁਝ ਚਾਰਜੇਬਲ ਨੇ, ਕੁਝ ਕਿਵੇਂ ਨੇ, ਸਾਰੇ ਅਲੱਗ-ਅਲੱਗ ਕੰਪਾਰਟਮੈਂਟ ਆ ਜਾਣਗੇ।
ਮਤਲਬ ਬੱਚੇ ਨਾਲੇ ਤਾਂ ਇਹਨਾਂ ਤੋਂ ਸਿੱਖਣਗੇ ਤੇ ਨਾਲੇ ਇੰਜੋਏ ਕਰਨਗੇ।
ਬਿਲਕੁਲ। ਆਪਣੇ ਕੋਲ ਜਿਵੇਂ ਨਿਊ ਬੇਬੀ ਬੋਰਨ ਤੋਂ ਆਪਣੇ ਕੋਲ ਸਟਾਰਟ ਹੋ ਜਾਣਗੇ, ਇਦਾਂ ਦੀਆਂ ਕੁਝ ਆਈਟਮਾਂ ਦਿਖਾਵਾਂਗੇ ਤੁਹਾਨੂੰ ਨਿਊ ਬੇਬੀ ਬੋਰਨ ਦੇ ਵਿੱਚ। ਆ ਲਓ, ਇਹਦੇ ਚ ਇੱਕ ਆਹ ਸਾਈਜ਼, ਇਦਾਂ ਦੇ ਆਈਟਮ ਆ ਜਾਂਦੀਆਂ ਨੇ।
ਠੀਕ ਹੈ, ਮਤਲਬ
ਫਿਰ ਕੁਝ ਅੱਜ ਕੱਲ੍ਹ ਆਪਣੀਆਂ ਸੌਫਟ ਬਾਲਸ ਚੱਲਦੀਆਂ ਨੇ।
ਸੌਫਟ ਬਾਲ ਦੇ ਵੀ ਬੱਚੇ ਬਹੁਤ ਇੰਜੋਏ ਕਰਦੇ ਹਨਾ।
ਹਾਂਜੀ, ਇਹ ਬਹੁਤ ਚੱਲਦੇ ਨੇ। ਤੇ ਉਸ ਤੋਂ ਬਾਅਦ ਆਪਣਾ ਆ ਜਾਏਗਾ ਜਿਵੇਂ ਡੋਲਸ ਦਾ ਸੈੱਟ, ਇਹਦੇ 'ਚ ਤੁਹਾਨੂੰ ਸਾਰੀ ਕੁਆਲਿਟੀ ਮਿਲੂਗੀ ਵਧੀਆ ਤੋਂ ਵਧੀਆ।
ਡਾਲਸ ਦਾ ਸੈੱਟ ਸੈਕਸ਼ਨ,
ਉਸ ਤੋਂ ਬਾਅਦ ਆਪਣੀਆਂ ਗਨਸ ਆ ਜਾਂਦੀਆਂ ਨੇ, ਵਾਟਰ ਗਨਸ। ਇਹਦੇ ਵਿੱਚ ਅੱਜ ਕੱਲ੍ਹ ਬੱਚੇ ਪਾਣੀ ਭਰ ਭਰ ਕੇ ਖੇਡਦੇ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ।
ਜਿਵੇਂ ਹੋਲੀ ਦਾ ਤਿਉਹਾਰ ਆ ਰਿਹਾ ਤਾਂ ਬੱਚੇ ਪਹਿਲਾਂ ਹੀ ਖੇਲਣ ਲੱਗ ਜਾਂਦੇ ਨੇ। ਤੇ ਉਹ
ਹਾਂਜੀ ਹਾਂਜੀ, ਇਹ ਉਹੀ ਚੀਜ਼ ਹੈ, ਉਹਨਾਂ ਵਾਸਤੇ ਹੀ ਨੇ। ਇਹ ਕੁਆਲਿਟੀ ਵੀ ਕੁਆਲਿਟੀ ਬੇਸਿਸ ਨੇ, ਲੋਕਲ ਨਹੀਂ ਹੈਗਾ।
ਕਿਚਨ ਸੈੱਟ ਹੈ ਜੀ, ਕਿੰਨੇ ਪੀਸਾਂ ਦਾ? ਅਠਾਸੀ ਪੀਸਾਂ ਦਾ ਅਸੈਸਰੀ ਸੈੱਟ ਹੈ ਤੇ ਇਹਦੇ ਵਿੱਚ ਸਾਰੀਆਂ ਆਈਟਮਾਂ ਐਜ਼ it is real ਨੇ। ਸਮਝ ਲਓ ਵੀ ਤੁਹਾਡੀ ਕਿਚਨ ਨੂੰ ਛੋਟਾ ਕਰਕੇ ਰੱਖਿਆ ਹੋਇਆ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਸਿੱਖਣ ਵੀ ਤੇ ਵਧੀਆ ਟਾਈਮ ਵੀ ਸਪੈਂਡ ਕਰਨ, ਤਾਂ ਆਹ ਚੀਜ਼ ਜ਼ਰੂਰ ਗਰਲਜ਼ ਵਾਸਤੇ ਆ ਕੇ ਉਰੇ ਇੱਕ ਵਾਰੀ ਦੇਖ ਕੇ ਜਾਓ। ਉਸ ਤੋਂ ਇਲਾਵਾ ਹੋਰ ਕੁਝ ਗੇਮਸ ਨੇ ਜਿਹੜੀਆਂ ਮਤਲਬ ਸਾਨੂੰ ਐ ਹੁੰਦਾ ਵੀ ਯਾਰ ਅਸੀਂ ਜਦੋਂ ਛੋਟੇ ਸੀ ਇਹ ਆਈਟਮਾਂ ਕਿਉਂ ਨਹੀਂ ਆਈਆਂ। ਆਹ ਦੇਖੋ ਜੀ, four in one jumbo ice hockey game ਆ ਗਈ। ਇਹਦੇ ਵਿੱਚ ਵੀ ਬੱਚੇ ਜਿਵੇਂ ਹੈਗੇ ਨੇ ਆਪਣੇ ਫਰੈਂਡ ਦੇ ਨਾਲ ਖੇਲ ਸਕਦੇ ਨੇ, ਚਾਰ ਪੰਜ ਗੇਮਾਂ ਇਹਦੇ ਵਿੱਚ ਖੇਲ ਸਕਦੇ ਨੇ। ਇਹ ਉਹ ਖਾਸ ਗੇਮਾਂ ਨੇ ਜਿਹੜੀਆਂ ਬੱਚੇ ਨੂੰ ਮੋਬਾਈਲ ਤੋਂ ਦੂਰ ਕਰਨਗੀਆਂ। ਅੱਗੇ ਆ ਗਈ ਫੁੱਟਬਾਲ ਗੇਮ। ਇਹ ਅਸੀਂ ਛੋਟੇ ਹੁੰਦਿਆਂ ਨੇ ਬਹੁਤ ਖੇਲੀ ਆ, ਖਾਸ ਤੌਰ ਤੇ ਅਸੀਂ ਖੇਲਣ ਜਾਂਦੇ ਹੁੰਦੇ ਸੀ ਬਾਹਰ। ਤੇ ਤੁਸੀਂ ਬੱਚੇ ਨੂੰ ਘਰੇ ਲੈ ਕੇ ਦੇ ਸਕਦੇ ਹੋ। ਤੇ ਆਹ ਦੇਖੋ ਜੀ, ਬਲੈਕ ਵਾਈਟ ਬੋਰਡ ਹੈ, ਜਿਹਨੂੰ ਗਰਲਸ ਬਹੁਤ ਇੰਜੋਏ ਕਰਦੀਆਂ ਨੇ, ਮਤਲਬ ਗਰਲਸ ਇਹਦੇ ਵਿੱਚ ਬਹੁਤ ਅੱਛੀ ਡਰਾਇੰਗਸ ਬਣਾ ਸਕਦੀਆਂ ਨੇ। ਉਸ ਤੋਂ ਇਲਾਵਾ ਬਿਊਟੀ ਵੈਂਟੀ ਸੈੱਟ ਆ ਗਿਆ। ਇਹ ਵੀ ਇਹ ਤੁਹਾਨੂੰ ਸਭ ਨੂੰ ਪਤਾ ਕਿ ਜਦੋਂ ਗਰਲ ਛੋਟੀਆਂ ਹੁੰਦੀਆਂ ਨੇ ਤਾਂ ਉਹਨਾਂ ਨੂੰ ਬਹੁਤ ਮੇਕਅਪ ਦਾ ਬਹੁਤ ਹਨਾ ਚਾਅ ਹੁੰਦਾ। ਇਹਦੇ 'ਚ ਸਾਰੀਆਂ ਆਈਟਮਾਂ ਐਜ਼ ਕਮ ਟੂ ਰੀਅਲ ਉਹਨਾਂ ਨੂੰ ਮਿਲਣਗੀਆਂ। ਉਸ ਤੋਂ ਇਲਾਵਾ ਆ ਜਿਹੜੇ ਸੈੱਟ ਪਏ ਨੇ ਜੀ, ਇਹ ਆਪਾਂ ਕਹਿੰਦੇ ਆ ਇਸ ਤਰ੍ਹਾਂ ਦੇ ਟੈਂਟ ਬਣ ਜਾਣੇ ਨੇ। ਟੈਂਟ ਹਾਊਸ ਦਾ ਬੱਚਿਆਂ ਨੂੰ ਇੰਨਾ ਕੁ ਚਾਅ ਹੁੰਦਾ ਵੀ ਇੱਥੋਂ ਤੁਸੀਂ ਬਹੁਤ ਅੱਛੀ ਕੁਆਲਿਟੀ ਦੇ ਟੈਂਟ ਹਾਊਸ ਲੈ ਕੇ ਜਾ ਸਕਦੇ ਹੋ। ਆਹ ਦੇਖੋ ਜੀ, ਇੱਕ ਹੋਰ ਆਈਟਮ ਜਿਹੜੀ ਕਿ ਖਾਸ ਤੌਰ ਤੇ ਤੁਹਾਡੀ ਜ਼ਰੂਰਤ ਹੈ। ਬੱਚੇ ਅਕਸਰ ਨਹਾਉਣ ਤੋਂ ਡਰਦੇ ਨੇ, ਪਰ ਇਹ ਇਸ ਤਰ੍ਹਾਂ ਦੀ ਗੇਮ ਟਾਈਪ ਬਾਥ ਟੱਬ ਹੈ ਕਿ ਬੱਚੇ ਇੱਥੇ ਬੈਠ ਕੇ ਮਤਲਬ ਐਜ਼ ਅ ਗੇਮ ਦੇ ਤਰ੍ਹਾਂ ਨਹਾਉਣਗੇ ਵੀ ਤੇ ਇੰਜੋਏ ਵੀ ਕਰਨਗੇ। ਇਸ ਤੋਂ ਇਲਾਵਾ ਬਹੁਤ ਸਾਰੇ ਟੌਇਜ਼ ਨੇ। ਜਦੋਂ ਅੱਠ ਤਰੀਕ ਨੂੰ ਤੁਸੀਂ ਆਓਗੇ, ਬੱਚਿਆਂ ਨੂੰ ਨਾਲ ਲੈ ਕੇ ਆਇਓ, ਬੱਚੇ ਵੀ ਇੰਜੋਏ ਕਰਨਗੇ ਤੇ ਤੁਸੀਂ ਵੀ ਬਹੁਤ ਇੰਜੋਏ ਕਰੋਗੇ। ਬਾਈ ਜੀ, ਹੁਣ ਕੀ ਦਿਖਾ ਰਹੇ ਹੋ ਸਾਨੂੰ?
ਹੁਣ ਅਸੀਂ ਤੁਹਾਨੂੰ ਪਰਸ ਦਿਖਾ ਰਹੇ ਹਾਂ ਜਿਹੜੇ ਅਸੀਂ ਭੈਣਾਂ ਵਾਸਤੇ ਇੱਕ ਤੋਹਫੇ ਦੇ ਤੌਰ ਤੇ ਲੈ ਕੇ ਆਏ ਹਾਂ। ਤੇ ਇਹਦੇ ਵਿੱਚ ਆਪਾਂ ਸਟਾਰਟ ਕਰਦੇ ਹਾਂ ਸਲਿੰਗ ਬੈਗਸ ਤੋਂ।
ਠੀਕ ਹੈ ਜੀ,
ਜਿੱਦਾਂ ਕਿ ਆਹ ਆਈਟਮ ਆ ਜਾਏਗੀ ਆਪਣੇ ਕੋਲ, ਸਿਰਫ ਤਿੰਨ ਸੌ ਰੁਪਏ ਤੋਂ ਸਟਾਰਟ ਹੈ।
ਕੀ ਬਾਤ ਹੈ। ਮਤਲਬ ਜਿਹੜੀਆਂ ਭੈਣਾਂ ਖਾਸ ਤੌਰ ਤੇ ਡੇਲੀ ਯੂਜ਼ ਵਾਸਤੇ ਨਾ ਕੈਰੀ ਕਰਦੀਆਂ ਨੇ ਨਾਲ।
ਕੁਆਲ ਜੀ, ਇਹਨੂੰ ਆਪਾਂ ਕਹਿੰਦੇ ਆ ਮੀਡੀਅਮ ਪਰਸ। ਥ੍ਰੀ ਕੰਪਾਰਟਮੈਂਟ ਦੇ ਵਿੱਚ ਆ ਜਾਂਦਾ ਇਹ, ਪਿੱਛੇ ਫੋਨ ਪੋਕਟ ਆਏਗੀ, ਕੁਆਲਿਟੀ ਵਧੀਆ ਹੋਊਗੀ।
ਠੀਕ ਹੈ ਜੀ,
ਆਹ ਲੋ, ਇਹਦੇ 'ਚ ਆਪਣੇ ਕੋਲ ਇੱਕ ਨਹੀਂ ਬਹੁਤ ਤਰ੍ਹਾਂ ਦੇ ਆਰਟੀਕਲ ਆਉਂਦੇ ਨੇ।
ਠੀਕ ਹੈ ਜੀ,
ਲੋ ਚੱਕੋ ਰੰਗ,
ਕੀ
ਇੱਕ ਆਹ ਕੁਆਲਿਟੀ ਆ ਜੂ ਦੇਖੋ।
ਕੀ ਬਾਤ ਹੈ ਜੀ, ਕੁਆਲਿਟੀ ਤੇ ਕੁਆਲਿਟੀ ਦੇਖੋ ਜੀ।
ਤੇ ਇੱਕ ਆਪਣੇ ਕੋਲ ਹੋਰ ਆਈਟਮ ਆਈ ਹੈ ਲੇਡੀਜ਼ ਵਾਸਤੇ, ਖਾਸ ਤੌਰ ਤੇ ਜਿਨ੍ਹਾਂ ਕੋਲ ਬੱਚੇ ਨੇ ਨਾਲ, ਬੱਚਿਆਂ ਦਾ ਸਮਾਨ ਕੈਰੀ ਕਰਨ ਵਾਸਤੇ ਲੈ ਕੇ ਆਏ ਆਪਾਂ।
ਠੀਕ ਹੈ ਜੀ, ਹਾਂ
ਇਹਨੂੰ ਅਸੀਂ ਝੋਲਾ ਕਹਿੰਦੇ ਆ।
ਠੀਕ ਹੈ ਜੀ। ਮਤਲਬ ਇਹ ਉਹ ਚੀਜ਼ਾਂ ਨੇ।
ਇਹ ਵਾਸ਼ੇਬਲ ਚੀਜ਼ ਹੈ, ਕਿਵੇਂ ਮਰਜ਼ੀ ਯੂਜ਼ ਕਰੋ, ਬਾਅਦ ਚ ਧੋ ਕੇ ਯੂਜ਼ ਕਰੀ ਜਾਓ। ਦੇਖੋ ਪ੍ਰੋਪਰ ਇੰਪੋਰਟਡ ਪਰਸ, ਜਿਹੜੇ ਤੁਹਾਨੂੰ ਮਾਰਕੀਟ ਦੇ ਵਿੱਚੋਂ ਬਾਰਾਂ ਤੇਰਾਂ ਸੌ ਦੀ ਰੇਂਜ 'ਚ ਮਿਲਣਦੇ ਨੇ, ਸਾਡੇ ਕੋਲੋਂ ਆ ਕੇ ਲੈ ਜਾਓ ਸਸਤੇ ਦੇ ਵਿੱਚ ਸਾਢੇ ਅੱਠ ਸੌ ਦਾ ਪੀਸ।
ਕੀ ਬਾਤ ਹੈ ਜੀ, ਕੀ ਬਾਤ ਹੈ। ਮਤਲਬ ਜਿਹੜੀ ਵੈਰਾਈਟੀ ਬਾਈ ਉਹਨੀ ਦਿਖਾ ਰਹੇ ਨੇ ਸਾਰਿਆਂ ਦੇ ਵਿੱਚ ਤੁਹਾਨੂੰ ਮਤਲਬ ਪੀਸ ਬਹੁਤ ਅੱਛੇ ਅੱਛੇ ਮਿਲ ਜਾਣੇ ਨੇ।
ਆ ਲਓ, ਇਹਦੇ 'ਚ ਆਰਟੀਕਲ ਆ ਜਾਣਗੇ ਅਲੱਗ-ਅਲੱਗ ਕਲਰ, ਅਲੱਗ-ਅਲੱਗ। ਆ ਲਓ ਚੈਨ ਵਾਲਾ ਪੀਸ ਇੰਪੋਰਟਡ ਦੇ ਵਿੱਚ, ਜਿਹੜਾ ਬਹੁਤ ਘੱਟ ਆਉਂਦਾ। ਲੋ ਸਲਿੰਗ ਬੈਗਸ ਦੇ ਵਿੱਚ ਇੰਪੋਰਟਡ।
ਹੂੰ ਮਤਲਬ
ਕਾਲਜ ਦਾ ਗਰਲਸ ਲੈ ਕੇ ਜਾਂਦੀਆਂ ਨੇ ਆਪਣਾ ਸਮਾਨ ਵਗੈਰਾ ਪਾ ਕੇ, ਜਿਨ੍ਹਾਂ ਨੇ ਬੈਗ ਨਹੀਂ ਲੈ ਕੇ ਜਾਣਾ। ਲੋ ਦੇਖੋ ਲੁੱਕ ਕੁਆਲਿਟੀ, ਮਲਟੀ ਕਲਰ ਦੇ ਵਿੱਚ ਆ ਜਾਏਗਾ।
ਵਾਹ ਜੀ ਵਾਹ।
ਤੇ ਇਹ ਸਿੰਗਲ ਸਿੰਗਲ ਪੀਸ ਨਹੀਂ ਹੈ, ਸਾਡੇ ਕੋਲ ਬਹੁਤ ਕੁਆਲਿਟੀ ਹੈ ਇਹਦੀ। ਆ ਲੋ ਇੱਕ ਆਹ ਚੀਜ਼ ਆ ਜੂ ਇਹਦੇ 'ਚ। ਲੋ, ਔਰ ਇਹਦੇ 'ਚ ਇੱਕ ਉਹ ਹੋਰ ਚੀਜ਼ ਹੈ, ਇਹਦੇ ਅੰਦਰ ਲੈਪਟਾਪ ਪਾਕਟ ਅਲੱਗ ਆਏਗੀ ਤੁਹਾਨੂੰ, ਲੈਪਟਾਪ ਤੁਹਾਡਾ ਆਰਾਮ ਨਾਲ ਕੈਰੀ ਹੋਊਗਾ ਵੀ।
ਮਤਲਬ ਇਹਦੇ ਵਿੱਚ ਸ਼ੋਅ ਦੀ ਸ਼ੋਅ, ਮਤਲਬ ਕੰਮ ਦਾ ਕੰਮ ਹੈ ਨਾ,
ਕੰਮ ਦਾ ਕੰਮ, ਸ਼ੋਅ ਦੀ ਸ਼ੋਅ, ਕਿਵੇਂ ਮਰਜ਼ੀ ਕਾਲਜ ਗਰਲਸ ਲੈ ਕੇ ਜਾਣ, ਤੁਹਾਨੂੰ ਆਪ ਯੂਜ਼ ਕਰਨਾ ਕਿਵੇਂ ਮਰਜ਼ੀ। ਬੰਬੇ ਦਾ ਬੈਸਟ ਬ੍ਰਾਂਡ ਇਟੋਲੀ ਦਾ, ਟੌਪ ਕਲਾਸ ਪੀਸ
ਬੈਸਟ ਬ੍ਰਾਂਡ ਦੇ ਵਿੱਚ। ਠੀਕ ਹੈ ਜੀ, ਮਤਲਬ ਪਾਕਟ ਦੇ ਹਿਸਾਬ ਨਾਲ ਹਰ ਤਰ੍ਹਾਂ ਦੀ ਆਈਟਮ ਇੱਥੋਂ ਮਿਲ ਜਾਣੀ ਹੈ ਤੁਹਾਡੇ ਕੋਲੋਂ, ਹੈ ਜੀ।
ਬਿਲਕੁਲ। ਆ ਲਓ ਦੇਖੋ ਨਿਊ ਲੁੱਕ, ਤੁਹਾਨੂੰ ਕੋਈ ਦੁਕਾਨ ਤੋਂ ਇਸ ਤਰ੍ਹਾਂ ਦਾ ਮਾਲ ਨਹੀਂ ਮਿਲੇਗਾ ਪਰਸਾਂ। ਤੁਹਾਨੂੰ ਸਾਰੇ ਪਰਸਿਸ ਵਗੈਰਾ ਦਿਖਾ ਚੁੱਕੇ ਹਾਂ ਤੇ ਇਸ ਤੋਂ ਇਲਾਵਾ ਆਪਣੇ ਕੋਲ ਹੋਰ ਬਹੁਤ ਜ਼ਿਆਦਾ ਵੈਰਾਈਟੀ ਹੈ। ਹੁਣ ਮੈਂ ਤੁਹਾਨੂੰ ਟੇਚੀਆਂ ਦੀ ਤਰਫ ਲੈ ਕੇ ਆਉਂਦਾ ਹੋਇਆ, ਆਪਾਂ ਇਹਨਾਂ ਨੂੰ ਟੇਚੀ ਵੀ ਕਹਿ ਦਿੰਦੇ ਹਾਂ, ਟਰੋਲੀ ਬੈਗਸ ਵੀ ਕਹਿ ਦਿੰਦੇ ਹਾਂ। ਆ ਜਿੰਨੇ ਵੀ ਆਪਣੇ ਕੰਪਨੀ ਵਾਲੇ ਬੈਗ ਨੇ, ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਸੱਤ ਸੱਤ ਸਾਲ ਦੀ ਵਾਰੰਟੀ ਹੈ ਇਹ। ਇਹਨਾਂ ਦੇ ਉੱਪਰ ਤੁਹਾਨੂੰ ਸੱਤਰ ਪਰਸੈਂਟ ਆਫ ਦੇਵਾਂਗੇ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਲਓ ਜੀ, ਬਹੁਤ ਵੱਡਾ ਧਮਾਕਾ ਕਰਤਾ ਬਾਈ ਉਹਨਾਂ ਨੇ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ, ਸੱਤਰ ਪਰਸੈਂਟ ਆਫ, ਮਤਲਬ ਛੋਟੀ ਮੋਟੀ ਗੱਲ ਨਹੀਂ ਹੁੰਦੀ, ਸੱਤਰ ਪਰਸੈਂਟ ਆਫ ਮਿਲਣਾ ਤੁਹਾਨੂੰ ਬੈਗਸ ਦੇ ਉੱਪਰ।
ਜਿਹੜੇ ਸਾਰੇ ਬੈਗ ਤੁਸੀਂ ਦੇਖ ਰਹੇ ਹੋ, ਜਿਵੇਂ ਤੁਸੀਂ ਵਾਰੰਟੀ ਬੋਲੀ ਆ ਸੱਤ ਸੱਤ ਸਾਲ ਦੀ ਵਾਰੰਟੀ, ਉਹ ਉਹ ਵੀ ਮਿਲਣੀ ਆ?
ਜੀ। ਬਿਲਕੁਲ ਮਿਲੂਗੀ ਜੀ। ਆਹ ਦੇਖੋ, ਟੈਚੀ ਦੇ ਉੱਪਰ ਲਿਖਿਆ ਹੋਏਗਾ ਸੱਤ ਸਾਲ ਦੀ ਵਾਰੰਟੀ।
ਕੀ ਬਾਤ ਹੈ, ਮਤਲਬ
ਸਾਰੇ ਜਿੰਨੇ ਕੰਪਨੀ ਵਾਲੇ ਟੈਚੀ ਨੇ, ਸਾਰਿਆਂ ਤੇ ਸੱਤਰ ਪਰਸੈਂਟ ਆਫ, ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ।
ਕੀ ਬਾਤ ਹੈ,
ਤੁਹਾਨੂੰ ਪੂਰੇ ਮਲੇਰਕੋਟਲੇ 'ਚ ਕੋਈ ਸੱਤਰ ਪਰਸੈਂਟ ਤੇ ਟੈਚੀ ਨਹੀਂ ਦੂਗਾ ਸਿਵਾਏ ਰਾਣੀ ਬੈਗ।
ਕੀ ਬਾਤ ਹੈ, ਕੀ ਬਾਤ ਹੈ।
ਤੇ ਇਸ ਤੋਂ ਬਾਅਦ ਆਪਣੇ ਕੋਲ ਇੰਡੀਅਨ ਟੈਚੀ ਵੀ ਹੋਣਗੇ, ਸਟਾਰਟਿੰਗ ਰੇਂਜ ਹੋ ਜੂ ਤੇਰਾਂ ਸੌ ਰੁਪਏ ਤੋਂ, ਤੇ ਉਹਦੇ 'ਚ ਵੀ ਆਪਣੇ ਕੋਲ ਵਧੀਆ, ਇਹਦੇ 'ਚ ਵੀ ਤਿੰਨ ਸਾਲ ਦੀ ਵਾਰੰਟੀ ਆਪਣੇ ਕੋਲੋਂ ਚੱਕੋ ਇੰਡੀਅਨ ਟੈਚੀ ਤੇ।
ਇਹਦੇ 'ਚ ਵੀ ਗਾਰੰਟੀ ਵਾਰੰਟੀ ਦੇ ਦੋਗੇ? ਮਤਲਬ ਤਿੰਨ ਸਾਲ ਤੋਂ ਪਹਿਲਾਂ ਕੁਝ ਵੀ ਹੁੰਦਾ ਤਾਂ ਬੰਦਾ ਟੈਚੀ ਮੋੜ ਜਾਵੇ, ਨਵੀਂ ਲੈ ਜਾਵੇ।
ਬਿਲਕੁਲ ਜੀ, ਬਿਲਕੁਲ। ਇਹ ਵੱਡਾ ਸਾਈਜ਼ ਆ ਜਾਂਦਾ ਜੀ, ਅਠਾਈ ਇੰਚੀ ਸਾਈਜ਼ ਕਹਿੰਦੇ ਆ ਇਹਨੂੰ ਅਸੀਂ।
ਛੋਟੇ ਤੋਂ ਲੈ ਕੇ, ਠੀਕ ਹੈ,
ਇਹ ਫੁੱਲ ਸਾਈਜ਼ ਆ। ਇੱਕ ਇਹਦੇ 'ਚ ਹੁੰਦਾ ਚੌਵੀ ਇੰਚੀ ਸਾਈਜ਼, ਜਿਹੜਾ ਕਿ ਆਹ ਸਾਈਜ਼ ਹੈ।
ਕੀ ਬਾਤ ਹੈ। ਮਤਲਬ ਛੋਟੇ ਸਾਈਜ਼, ਵੱਡੇ ਸਾਈਜ਼ ਸਾਰੇ ਤੁਹਾਨੂੰ ਮਿਲ ਜਾਣੇ।
ਹਾਂਜੀ ਹਾਂਜੀ ਤੇ ਇੱਕ ਇਹਦੇ 'ਚ ਆਹ ਛੋਟਾ ਸਾਈਜ਼ ਹੁੰਦਾ ਤੀਹ ਇੰਚੀ, ਇਹ ਪੂਰਾ ਸੈੱਟ ਬਣਦਾ ਇੱਕ। ਇਹ ਤੁਹਾਨੂੰ ਸਿੰਗਲ ਸਿੰਗਲ ਦਾ ਵੀ ਰੇਟ ਮਿਲ ਜੂਗਾ, ਤੁਹਾਨੂੰ ਇਹ ਕੰਬੋ ਦਾ ਵੀ ਰੇਟ ਮਿਲ ਜੂ।
ਕੀ ਬਾਤ ਹੈ, ਪੂਰਾ ਕੰਬੋ ਦਾ ਵੀ ਰੇਟ ਮਿਲ ਜੂ, ਕੰਬੋ ਥੋੜਾ ਸਸਤਾ ਪੈ ਜੂ। ਮਤਲਬ ਜਿਹੜੇ ਵਿਆਹਾਂ ਸ਼ਾਦੀਆਂ ਦੇ ਲਈ ਜਾਂ ਆਪਾਂ ਕਿਤੇ ਟਰੈਵਲ ਕਰਨੀ ਆ, ਚੀਜ਼ਾਂ ਲੈ ਕੇ ਜਾਣੀਆਂ ਨੇ, ਉਹਦੇ ਵਾਸਤੇ ਆਈਟਮਾਂ ਨੇ ਜਿਹੜੀਆਂ, ਮਤਲਬ ਐਂ ਸਮਝ ਲਓ ਵੀ ਲਾਈਫ ਟਾਈਮ ਯੂਜ਼ ਹੋਣ ਵਾਲੀਆਂ ਆਈਟਮਾਂ ਨੇ, ਇਹੋ ਜਿਹੀਆਂ ਜਿਹੀਆਂ ਆਈਟਮਾਂ ਹਨਾ।
ਬਿਲਕੁਲ ਬਿਲਕੁਲ, ਤਿੰਨ ਤਿੰਨ ਸਾਲ ਦੀ ਵਾਰੰਟੀ ਸਾਰਿਆਂ ਦੀ।
ਮਤਲਬ ਇਹ ਚੀਜ਼ਾਂ ਉਹ ਨੇ ਜਿਹੜੀਆਂ ਮਤਲਬ ਸਾਲੋਂ ਸਾਲ ਖਰਾਬ ਨਹੀਂ ਹੁੰਦੀਆਂ ਹਨਾ।
ਲੋ ਦੇਖੋ ਬੈਗ ਦੀ ਕੁਆਲਿਟੀ
ਵਾਹ ਜੀ ਵਾਹ, ਮਤਲਬ ਇਹ ਚੀਜ਼ ਜਿਹੜੀ ਕਹਿ ਕੇ ਦੇਣਗੇ ਕਹਿੰਦੇ ਉਹੀ ਚੀਜ਼ ਹੋਊਗੀ।
ਲੋ, ਜਿਹੜੀ ਤੁਹਾਨੂੰ ਕਹਾਂਗੇ ਉਹੀ ਚੀਜ਼ ਨਿਕਲੂਗੀ। ਤੁਸੀਂ ਜਿੱਪਾਂ ਚੈੱਕ ਕਰ ਲਿਓ, ਜਿਹੜਾ ਕੁਛ ਮਰਜ਼ੀ ਚੈੱਕ ਕਰ ਲਿਓ। ਲੋ ਲੋ
ਲਓ ਜੀ ਲਓ, ਬੈਗਸ ਪੂਰੇ ਐਨ ਇੱਕ ਨੰਬਰ ਬੈਗ ਨੇ। ਤੇ ਬੈਗ ਦਾ ਕੰਮ ਕਰਦੇ ਨੂੰ ਤਾਂ ਮੈਨੂੰ ਲੱਗਦਾ ਬਾਈ ਕਾਫੀ ਸਾਲ ਹੋ ਗਏ ਨਾ ਤੁਹਾਨੂੰ?
ਆ ਲੋ। ਹਾਂਜੀ ਹਾਂਜੀ, ਸਾਲ ਦੀ ਤਾਂ ਵੈਸੇ ਹੀ ਦਿੰਨੇ ਆ ਅਸੀਂ, ਵੀਡੀਓ ਜਿਹੜਾ ਦੇਖ ਰਿਹਾ ਉਹ ਦੋ ਸਾਲ ਦੀ ਵਾਰੰਟੀ।
ਠੀਕ ਹੈ ਜੀ। ਇਹਦੀਆਂ ਵੀ ਮਤਲਬ ਇਹ ਬੈਗਾਂ ਦੀ ਵੀ ਦੋ ਦੋ ਸਾਲ ਦੀ, ਦੇਖੋ ਬੱਚਿਆਂ ਵਾਲੀ ਆਈਟਮਾਂ ਦੀ ਦੋ ਦੋ ਸਾਲ ਦੀ ਤੁਹਾਨੂੰ ਵਾਰੰਟੀ ਦੇਈ ਜਾਂਦੇ ਨੇ। ਮਤਲਬ ਐਡੀਆਂ ਘੈਂਟ ਘੈਂਟ ਆਈਟਮਾਂ ਨੇ। ਠੀਕ ਹੈ ਜੀ,
ਕੁਆਲਿਟੀਆਂ ਹੋਣਗੀਆਂ ਸਾਰੀਆਂ। ਆਹ ਦੇਖੋ ਬੈਗ ਲੋ, full size bag,
full size bag ਇਹ ਜਿਹੜੇ ਮਤਲਬ ਜ਼ਰੂਰੀ ਨਹੀਂ ਹੈ ਕਿ ਬੱਚਿਆਂ ਵਾਸਤੇ ਨੇ, ਜਿਨ੍ਹਾਂ ਨੇ ਲੈਪਟਾਪ ਵਗੈਰਾ ਕੈਰੀ ਕਰਨੇ ਉਹਨਾਂ ਵਾਸਤੇ ਵੀ ਲੈਪਟਾਪ।
ਲੈਪਟਾਪ ਪਾਕਟ ਸਭ ਚ ਆਂਦੀ ਹੈ ਹੁਣ, ਸਾਰਿਆਂ ਚ ਹੋਊਗੀ।
ਠੀਕ ਹੈ ਜੀ, ਮਤਲਬ ਤੁਸੀਂ ਇਹ ਬੈਗ ਬੱਚਿਆਂ ਨੂੰ ਵੀ ਲੈ ਕੇ ਦੇ ਸਕਦੇ ਹੋ, ਆਪਣੇ ਵਾਸਤੇ ਵੀ ਜਿਹੜੇ ਆਫਿਸ ਜਾਂਦੇ ਨੇ ਉਹ ਵੀ ਜਿਹੜੇ ਹੈਗੇ ਨੇ ਇਹ ਚੀਜ਼ਾਂ ਲੈ ਕੇ ਜਾ ਸਕਦੇ।
ਲੋ ਦੇਖੋ, ਇਹ ਅਸੀਂ
ਕੋਸ਼ਿਸ਼ ਕੀਤੀ ਹੈ ਜਿੰਨੀਆਂ ਕੁ ਆਈਟਮਾਂ ਟੌਇਜ਼ 'ਚ ਹੋ ਸਕੀਆਂ, ਬੈਗਸ ਦੇ ਵਿੱਚ ਹੋ ਸਕੀਆਂ, ਤੁਹਾਨੂੰ ਦਿਖਾਈਆਂ ਨੇ। ਪਰ ਜੇਕਰ ਸਾਰੀਆਂ ਆਈਟਮਾਂ ਤੁਸੀਂ ਦੇਖਣੀਆਂ ਚਾਹੁੰਦੇ ਹੋ, ਘਰ ਵਾਸਤੇ ਖਰੀਦਣੀਆਂ ਚਾਹੁੰਦੇ ਹੋ, ਤਾਂ ਉਹਦੇ ਲਈ ਤੁਸੀਂ ਉਰੇ ਪਹੁੰਚਣਾ ਪਹੁੰਚਣਾ ਕਿੱਧਰੋਂ, ਓਪਨਿੰਗ ਕਿੱਧਰੋਂ, ਉਹ ਵੀ ਦੱਸ ਦਿਓ।
ਓਪਨਿੰਗ ਆਪਣੀ ਹੈਗੀ ਅੱਠ ਫਰਵਰੀ ਨੂੰ, ਸੰਡੇ ਵਾਲੇ ਦਿਨ, ਸਵੇਰੇ ਗਿਆਰਾਂ ਵਜੇ। ਤੁਸੀਂ ਆਪਣੀ ਸ਼ਾਪ ਤੇ ਐਂਟਰ ਕਰੋ, ਸਾਡੇ ਕੋਲ ਆਓ, ਅਸੀਂ ਤੁਹਾਨੂੰ ਪ੍ਰੀਮੀਅਮ ਕੁਆਲਿਟੀ ਦਿਖਾਵਾਂਗੇ।
ਮਤਲਬ ਪ੍ਰੀਮੀਅਮ ਕੁਆਲਿਟੀ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ।
ਪ੍ਰੀਮੀਅਮ ਕੁਆਲਿਟੀਆਂ ਸਾਰੀਆਂ ਅਸੀਂ ਪੂਰੇ ਇੰਡੀਆ ਤੋਂ ਛਾਂਟ ਕੇ ਚੀਜ਼ਾਂ ਲੈ ਕੇ ਆਏ ਹਾਂ ਤੁਹਾਡੇ ਲਈ।
ਮਤਲਬ
ਕੁਆਲਿਟੀ ਹੋਊਗੀ, ਕੋਈ ਕੰਪਲੇਨ ਆਉਂਦੀ ਹੈ ਅਸੀਂ ਬੈਠੇ ਹਾਂ, ਕੋਈ ਤੁਹਾਨੂੰ ਦਿੱਕਤ ਆਈ, ਪਰੇਸ਼ਾਨੀ ਆਈ, ਕਦ ਮਰਜ਼ੀ ਕਾਲ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕੀ ਬਾਤ ਹੈ,
ਨੰਬਰ ਤੁਹਾਡੀ ਬਿਲਕੁਲ।
ਸਕਰੀਨ ਤੇ ਚੱਲਦਾ, ਸਕਰੀਨ ਤੇ ਚੱਲਦਾ। ਕੋਈ ਜਾਣਕਾਰੀ ਵੀ ਲੈਣੀ ਹੈ ਤਾਂ ਵੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਪਰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਜੇਕਰ ਤੁਸੀਂ ਕੁਆਲਿਟੀ ਵਾਲੀ ਚੀਜ਼ ਬਹੁਤ ਹੀ ਜੈਨੂਅਨ ਰੇਟਾਂ 'ਚ ਖਰੀਦਣਾ ਚਾਹੁੰਦੇ ਹੋ ਤਾਂ ਇੱਕੋ ਇੱਕ ਨਾਮ ਯਾਦ ਰੱਖੋ ਜੀ, ਰਾਣੀ ਟੁਆਇਜ਼ ਐਂਡ ਬੈਗ ਹਾਊਸ। ਉਰੇ ਜ਼ਰੂਰ ਪਹੁੰਚੋ ਤੇ ਚੀਜ਼ਾਂ ਜ਼ਰੂਰ ਆ ਕੇ ਦੇਖੋ, ਖਰੀਦ ਤੁਸੀਂ ਆਪੇ ਲੈਣੀਆਂ ਨੇ। ਬਾਕੀ ਇਹਨਾਂ ਦੀ ਵੀਡੀਓ ਦੇ ਨਾਲ ਅੱਗੇ ਵੀ ਮਿਲਦੇ ਰਹਾਂਗੇ, ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ।